ਨਾਲ ਨਾਲ ਸਾਨੂੰ ਥੋੜ੍ਹਾ ਜਿਹਾ ਸਮਾਜ ਦੇ ਵਿੱਚ ਕੀ ਵਾਪਰ ਰਿਹਾ ਹੈ, ਉਹਨਾਂ ਚੀਜ਼ਾਂ ਨੂੰ ਥੋੜ੍ਹਾ ਥੋੜ੍ਹਾ ਜਿਸ ਅਸੀਂ ਖਿੱਤੇ ਵਿੱਚ ਰਹਿੰਦੇ ਹਾਂ ਉਹਦੇ ਬਾਬਤ ਸਾਨੂੰ ਉੱਥੇ ਕੀ ਹੋ ਰਿਹਾ ਹੈ, ਉਹਦੇ ਨਾਲ ਨਾਲ ਥੋੜ੍ਹਾ ਰਿਲੇਟ ਹੋਣਾ, ਉਹਨੂੰ ਸਮਝਣਾ ਇਹ ਬੜਾ ਜ਼ਰੂਰੀ, ਜਦੋਂ ਖਾਸ ਕਰਕੇ ਜਿਸ ਸਟੇਟ ਦੇ ਵਿੱਚ, ਜਿਸ ਪ੍ਰਾਂਤ ਦੇ ਵਿੱਚ ਅਸੀਂ ਵਸੇਬਾ ਕਰ ਰਹੇ ਹਾਂ। ਸ਼ਾਇਦ ਆਪ ਜੀ ਨੇ, ਕਿਉਂਕਿ ਅੱਜ ਕੱਲ੍ਹ ਤੇ ਹੁਣ ਹਰੇਕ ਤੱਕ ਹੀ ਇਹ ਬਾਤ ਪਹੁੰਚਦੀ ਹੈ, ਪੇਪਰ ਅੰਦਰ ਆਉਂਦੀ ਹੈ। ਆ ਥੋੜ੍ਹੇ ਜਿਹੇ ਦਿਨ ਹੋਏ ਆਪਣੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੀ ਭਰਤੀ ਦੀ ਬਾਤ ਆਈ ਹੈ ਔਰ ਬਕਾਇਦਾ ਸੀਐਮ ਨੇ ਆ ਕੇ ਇਹ ਬਿਆਨ ਦਿੱਤਾ ਬੜੇ ਹੁੱਬ ਦੇ ਨਾਲ ਵੀ ਪੰਜਾਬੀਓ ਤਿਆਰੀਆਂ ਵੱਟ ਲਓ, ਤਗੜੇ ਹੋ ਜਾਓ ਤੇ ਭਰਤੀ ਹੋਵੋ, ਭਰਤੀ ਆਪਾਂ ਖੋਲ੍ਹ ਦਿੱਤੀ। ਉਹ ਅਚਾਨਕ ਇਹ ਵਿਸ਼ਾ ਸਾਹਮਣੇ ਆਇਆ ਤੇ ਉਹਨੂੰ ਦੇਖਿਆ ਵੀ ਜਿਹੜਾ ਇਹ ਪੇਪਰ ਤਿਆਰ ਕੀਤਾ ਗਿਆ ਨਾ, ਜਿਹੜਾ ਐਗਜ਼ਾਮ ਲੈਣਾ ਆ, ਟੈਸਟ ਲੈਣਾ ਆ, ਇਹ ਮੈਂ ਤਾਂ ਬੇਨਤੀ ਕਰ ਰਿਹਾ ਵੀ ਆਪਾਂ ਉਸ ਸ਼ਹਿਰ 'ਚ ਬੈਠੇ ਆ ਜਿੱਥੇ ਮੈਨੂੰ ਲੱਗਦਾ ਵੀ ਸਾਲ ਬਾਅਦ ਇੱਥੇ ਕੋ ਕੱਢਦੇ ਆ ਮਾਰਚ ਵੀ, ਤੇ ਉਹ ਇਸ ਟਾਈਮ ਉਹ ਸੱਜਣ ਦਾ ਸਰਕਾਰ ਦੇ ਵਿੱਚ ਚੰਗਾ ਹੱਥ ਆ ਜਿਹੜਾ ਪੰਜਾਬੀ ਮਾਰਚ ਕੱਢਦਾ ਖਾਸ ਕਰਕੇ, ਉਹ ਤੁਸੀਂ ਨਾਮ ਆਪੇ ਸਮਝ ਲਿਓ। ਔਰ ਸਾਲ ਬਾਅਦ ਇਹ ਨਹੀਂ ਵੀ ਦੋ ਚਾਰ ਗਾਇਕ ਸੱਦ ਕੇ ਤੇ ਕਰਕੇ ਭੀੜ ਇਕੱਠੀ ਤੇ ਕਿਸੇ ਧਾਰਮਿਕ ਸਥਾਨ ਤੋਂ ਰੋਟੀਆਂ ਮੰਗਵਾ ਕੇ ਤੇ ਮਾਰ ਕੇ ਫੇਰਾ ਤੇ ਫੋਟੋਆਂ ਲਗਵਾ ਕੇ ਤੇ ਪੰਜਾਬੀ ਦੀ ਸੇਵਾ ਹੋ ਗਈ। ਇਹੋ ਜਿਹੇ ਟਾਈਮ ਤੇ ਨਿੱਤਰਨਾ ਚਾਹੀਦਾ। ਹੁਣ ਇਹਨਾਂ ਨੇ ਜਿਹੜਾ ਪੇਪਰ ਤਿਆਰ ਕੀਤਾ ਉਹਦੇ ਵਿੱਚ ਕੀ ਕੀਤਾ ਵੀ ਭਰਤੀ ਹੋਣੀ ਆ ਪੰਜਾਬ ਪੁਲਿਸ ਦੀ, ਤੇ ਉਹਦੇ ਵਿੱਚ ਪੰਜਾਬੀ ਦੇ ਅੰਕ ਪਤਾ ਕਿੰਨੇ ਰੱਖੇ ਆ? ਦਸ ਅੰਕ। ਦਸ ਅੰਕ ਨੇ ਜਿਹੜੇ ਮੈਰਿਟ ਦੇ ਵਿੱਚ ਲੱਗਣੇ ਆ। ਹੁਣ ਇਹਨਾਂ ਤੁਹਾਨੂੰ ਉਲਝਾਉਣਾ ਪਤਾ ਕਿੰਨੇ ਜੀ, ਪੰਜਾਹ ਨੰਬਰ ਦਾ ਪੇਪਰ ਹੈ, ਫੇਰ ਪੰਜਾਹ ਨੰਬਰ ਦਾ ਪੇਪਰ ਉਹ ਰੱਖਿਆ ਜਿਹਦਾ ਮੈਰਿਟ ਦੇ ਵਿੱਚ ਗਿਣਤੀ ਨਹੀਂ ਹੋਣੀ, ਉਹ ਰੱਖਿਆ। ਉਹਦੇ 'ਚ ਕੀ ਕਰਨਾ ਵੀ ਉਹ ਸੌਖਾ ਜਿਹਾ ਹਫ਼ਤੇ ਦੇ ਨਾਂ ਦੱਸ ਦਿਓ ਜੀ, ਮਹੀਨੇ ਦੇ ਨਾਂ ਦੱਸ ਦਿਓ। ਉਹ ਕੀ ਕਰਦੇ ਆ ਵੀ ਇਸ ਢੰਗ ਨਾਲ ਜਦੋਂ ਇਹੋ ਜਿਹਾ ਕੁਝ ਕਰਦੇ ਆ, ਫਿਰ ਇਹ ਅਦਰ ਸਟੇਟ ਜਿਹੜੇ ਨੇ, ਦੂਸਰੇ ਸੂਬੇ ਨੇ, ਉਹਨਾਂ ਲਈ ਇਹ ਸਿੱਧੇ ਤੌਰ ਤੇ ਰਾਹ ਖੋਲ੍ਹਦੇ ਆ ਵੀ ਹੋਣੀ ਪੰਜਾਬ ਪੁਲਿਸ ਦੀ ਭਰਤੀ ਆ, ਪਰ ਹੋਵੋ ਤੁਸੀਂ ਆ ਕੇ ਭਰਤੀ, ਸਾਡਿਆਂ ਨੂੰ ਰਹਿਣ ਦਿਓ, ਇਹਨਾਂ ਨੂੰ ਕੋਈ ਲੋੜ ਨਹੀਂ ਹੈ। ਜਦ ਕਿ ਸਾਡੇ ਗੁਆਂਢ ਦੇ ਵਿੱਚ ਸੂਬਾ ਹਿਮਾਚਲ ਆ, ਉਹ ਜਦੋਂ ਹਿਮਾਚਲ ਪੁਲਿਸ ਦੀ ਭਰਤੀ ਕਰਦੇ ਆ ਨਾ, ਉਹਨਾਂ 'ਚ ਕੰਡੀਸ਼ਨ ਪਤਾ ਕੀ ਰੱਖੀ ਹੈ? ਟੈਂਥ ਜਾਂ ਪਲੱਸ ਟੂ, ਦਸਵੀਂ ਜਾਂ ਪਲੱਸ ਟੂ ਜਿਹੜੇ ਬੱਚੇ ਨੇ ਭਰਤੀ ਹੋਣਾ ਉਹਨੇ ਹਿਮਾਚਲ ਦੇ ਕਿਸੇ ਸਕੂਲ ਵਿੱਚ ਕੀਤੀ ਹੋਵੇ।
ਪਹਿਲੀ ਕੰਡੀਸ਼ਨ ਵੇਖੋ, ਆਪਣਿਆਂ ਦੀ ਰੱਖਿਆ ਕਿਵੇਂ ਕਰਨੀ। ਉਹਦੇ ਤੋਂ ਬਾਅਦ ਉਹਨਾਂ ਨੇ ਰੱਖਿਆ ਵੀ ਜੇ ਚਲੋ ਵਿੱਚ ਹੁੰਦਾ, ਉਹਦਾ ਵੀ ਉਹਨਾਂ ਰਾਹ ਕੱਢਿਆ ਵੀ ਕੋਈ ਸਟੇਟ ਗੌਰਮੈਂਟ ਦੀ ਜਿਹੜਾ ਉਹ ਸੈਂਟਰਲ ਦੀ ਨੌਕਰੀ ਕਰਦਾ, ਆਰਮੀ 'ਚ ਆ, ਕਿਸੇ ਹੋਰ 'ਚ ਆ, ਉਹ ਕਿਸੇ ਅਦਰ ਸਟੇਟ 'ਚ ਰਹਿ ਰਿਹਾ, ਉਹਨੂੰ ਮਜਬੂਰੀ ਆ, ਉਹਦੇ ਬੱਚੇ ਉੱਥੇ ਜਨਮੇ ਨੇ। ਉਹਦੇ ਲਈ ਉਹਨਾਂ ਆਖਿਆ ਵੀ ਉਹ ਬੱਚਾ ਜਿਹੜਾ ਬੰਦਾ ਉਹਦੇ ਬੱਚੇ ਨੇ, ਉਹ ਬੋਰਨ ਜਿਹੜਾ ਹਿਮਾਚਲ ਦਾ ਹੋਣਾ ਚਾਹੀਦਾ, ਉਹ ਜਾ ਕੇ ਭਰਤੀ ਹੋਏਗਾ। ਉਹਦੇ 'ਚ ਫਿਰ ਰਾਜਸਥਾਨ ਸਾਡੇ ਨੇੜੇ ਲੱਗਦਾ, ਚਾਰ ਸੌ ਨੰਬਰ ਦਾ ਪੇਪਰ ਹੁੰਦਾ ਰਾਜਸਥਾਨ ਪੁਲਿਸ ਦਾ, ਦੋ ਸੌ ਨੰਬਰ ਉਹਦੇ ਵਿੱਚੋਂ ਹਿੰਦੀ ਦੇ ਰੱਖਦੇ। ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਆ ਸਾਡੇ ਨਾਲ ਹਰਿਆਣਾ ਲੱਗਦਾ, ਉਹਨਾਂ ਨੇ ਉਹਦੇ ਵਿੱਚ ਪੈਂਤੀ ਨੰਬਰ ਪਾਏ ਨੇ ਹਰਿਆਣੇ ਦੇ। ਜਨਰਲ ਜੀਕੇ ਦੀ ਜਿਹੜੀ ਹਰਿਆਣੇ ਦਾ ਵੀ ਸਟੇਟ ਦਾ ਕੀ ਵਾਤਾਵਰਨ, ਇੱਥੋਂ ਦੇ ਰੀਤੀ ਰਿਵਾਜ ਕੀ ਹੈ, ਉਹ ਪਾ ਕੇ ਪੈਂਤੀ ਨੰਬਰ ਕੀਤੇ ਨੇ। ਤੇ ਸਾਡੇ ਵਾਲਿਆਂ ਨੇ ਇਹਨਾਂ ਨੇ ਦਸ ਨੰਬਰ ਕੀਤੇ। ਉਹ ਫਿਰ ਜਦੋਂ ਭਰਤੀਆਂ ਖੁੱਲ੍ਹਦੀਆਂ ਨੇੜੇ, ਉਹ ਉਹ ਅਕੈਡਮੀਆਂ ਬਣੀਆਂ, ਉੱਥੇ ਇੰਨੀ ਕੁ ਤਿਆਰੀ ਕਰਾ ਦਿੰਦੇ, ਸਾਡੇ ਵਾਲੇ ਵਿਚਾਰੇ ਹੱਥ ਹੱਥ ਕੇ ਰਹਿ ਜਾਂਦੇ। ਜਦ ਕਿ ਉੱਪਰਲੇ ਅਫਸਰ ਤਾਂ ਆ ਹੀ ਗਏ, ਉਹ ਤਾਂ ਸਾਨੂੰ ਦਿਸਦਾ ਹੀ ਪਿਆ, ਔਰ ਉਹ ਕਿਸ ਢੰਗ ਨਾਲ ਆ ਰਹੇ ਉਹਦੇ ਵਿੱਚ ਵੀ ਬਹੁਤ ਵੱਡੀ ਗੜਬੜੀ ਹੈ ਵੀ ਕਿਵੇਂ ਨਕਲਾਂ ਕਰਾ ਕੇ ਉਹ ਬਣਾ ਕੇ ਤੇ ਮੁੜ ਕੇ ਇੱਧਰ ਨੂੰ ਤੋਰਦੇ ਆ। ਲੇਕਿਨ ਕਮ ਸੇ ਕਮ ਜਿਹੜੇ ਆਮ ਮੰਨ ਲਓ ਕਾਂਸਟੇਬਲ ਜਾਂ ਇੰਸਪੈਕਟਰ ਰੈਂਕ ਦਾ ਇਹ ਕੁਝ ਆ, ਜਿਨ੍ਹਾਂ ਦਾ ਪਬਲਿਕ ਇੱਥੋਂ ਦੀ ਨਾਲ ਵਾਹ ਪੈਣਾ, ਤੇ ਉਹ ਜ਼ਰੂਰੀ ਹੈ ਕਿ ਉਹਨੂੰ ਪੰਜਾਬ ਦੇ ਰੀਤੀ ਰਿਵਾਜਾਂ ਦਾ ਪਤਾ ਹੋਵੇ, ਇੱਥੋਂ ਦੀ ਫਿਜ਼ਾ ਦਾ ਪਤਾ ਹੋਵੇ, ਇੱਥੋਂ ਦੇ ਲੋਕਾਂ ਦੇ ਸੁਭਾਅ ਦਾ ਪਤਾ ਹੋਵੇ, ਇੱਥੋਂ ਦੇ ਧਰਮ ਦੀ ਕਹਾਣੀ ਦਾ ਪਤਾ ਹੋਵੇ, ਤਾਂ ਉਹਦੇ ਲਈ ਜ਼ਰੂਰੀ ਬਣ ਜਾਂਦਾ। ਔਰ ਇਹ ਨਹੀਂ ਵੀ ਇਸ ਫਿਰ ਵੇਖਣਾ ਵੀ ਇਹਨਾਂ ਨੂੰ ਕਿਤੇ ਨੇਤਾਵਾਂ ਨੂੰ ਪਤਾ ਨਹੀਂ ਹੈ। ਇੱਕ ਉਹਨੇ ਸਮਾਨਤਾ ਬੋਲੀ ਦੇ ਸਮਾਨਤਾ ਅਧਿਕਾਰ ਵਾਲੇ ਵੀਰ ਨੇ ਹੋਰ ਐਸੇ ਹੈ, ਉਹਨਾਂ ਨੇ ਬਕਾਇਦਾ ਈਮੇਲਸ ਕੀਤੀਆਂ ਹੋਈਆਂ ਇਹਨਾਂ ਨੂੰ, ਬੜੇ ਬੜੇ ਲੰਬੇ ਲਿਖ ਕੇ ਬੜੇ ਸੁੰਦਰ ਢੰਗ ਨਾਲ ਵੀ ਇਹ ਆਹ ਕੁਛ ਨਾ ਕੁਛ ਸੋਚੋ ਵੀ ਜੇ ਅਗਲਿਆਂ ਪੈਂਤੀ ਰੱਖੇ ਤੁਹਾਡੇ ਗਵਾਂਢ, ਤੁਸੀਂ ਕਮ ਸੇ ਕਮ ਤੀਹ ਤਾਂ ਕਰੋ, ਹੁਣੇ ਤਾਂ ਪੰਜਾਹ ਚਾਹੀਦੇ ਆ, ਤਾਂ ਕਿ ਉਹ ਹੁਣ ਜਿਹੜਾ ਪੰਜਾਹ ਨੰਬਰ ਦਾ ਲੈਣਾ ਉਹਨੂੰ ਕੋਈ ਆਮ ਵੀ ਪਾਸ ਕਰ ਸਕਦਾ। ਉਹਦੇ ਚਾਹੀਦਾ ਸੀ ਵੀ ਜਿਹੜਾ ਪੰਜਾਬ ਦਾ ਜੰਮਿਆ ਹੈ, ਭਾਵੇਂ ਉਹ ਹਿੰਦੂ ਹੈ, ਭਾਵੇਂ ਕੋਈ ਈਸਾਈ ਹੈ, ਭਾਵੇਂ ਕੋਈ ਬੋਧੀ ਹੈ, ਭਾਵੇਂ ਸਿੱਖ ਹੈ, ਭਾਵੇਂ ਕੋਈ ਮੁਸਲਮਾਨ ਹੈ, ਉਹ ਭਰਤੀ ਉਹਦੇ ਵਿੱਚ ਪੰਜਾਬ ਦਾ ਬੱਚਾ ਹੋਵੇ। ਜ਼ਰੂਰਤ ਇਹ ਹੈ ਵੀ ਇਹਨਾਂ ਨੂੰ ਇਹ ਸਾਰਾ ਕੁਝ ਕੀਤਾ, ਲੇਕਿਨ ਉਸ ਦੇ ਬਾਵਜੂਦ ਵੀ ਉਹ ਪੇਪਰ ਇਸ ਢੰਗ ਦੇ ਨਾਲ ਬਣਾਇਆ ਗਿਆ, ਭਰਤੀ ਪੰਜਾਬ ਪੁਲਿਸ ਦੀ ਤੇ ਨੰਬਰ ਉਹਦੇ 'ਚ ਕੇਵਲ ਦਸ ਪੰਜਾਬੀ ਦੇ। ਤੇ ਵੇਖੋ ਇਹ ਸਿੱਧੇ ਤੌਰ ਦੇ ਉੱਤੇ ਕਿਤੇ ਨਾ ਕਿਤੇ ਹਰ ਪੱਖ ਤੋਂ ਸਕੂਲਾਂ 'ਚ ਉਹ ਤਾਂ ਬੱਚਿਆਂ ਨੂੰ ਜਿਹੜਾ ਇਹੋ ਜਿਹੀ ਕਹਾਣੀ ਵਾਲੇ ਪਾਸੇ ਲਾਇਆ ਜਾ ਰਿਹਾ, ਪੰਜਾਬੀ ਨਹੀਂ ਬੋਲਣੀ ਤੁਸੀਂ, ਤੇ ਫਿਰ ਇਹ ਕੱਢੇ ਸਾਲ ਬਾਅਦ ਮਾਰਚ ਕੱਢ ਕੇ ਤਾਂ ਪੰਜਾਬੀ ਦੀ ਸੇਵਾ ਨਹੀਂ ਹੋਣੀ। ਤੇ ਜਿੱਥੇ ਅਸੀਂ ਇਹੋ ਜਿਹੇ ਦਮਗਜੇ ਮਾਰਦੇ ਹਾਂ, ਉੱਥੇ ਚਲੋ ਸਾਡੀ ਤਾਂ ਪਹੁੰਚ ਜਿੱਥੋਂ ਤੱਕ ਅਸੀਂ ਤਾਂ ਇਹ ਕਹਿ ਸਕਦੇ ਹਾਂ, ਹੋਕਾ ਦੇ ਸਕਦੇ ਹਾਂ, ਪਰ ਜਿਨ੍ਹਾਂ ਦੇ ਭਾਈ ਜਿਹੜੇ ਉਹਨਾਂ ਦੇ ਕੋਈ ਝੰਡੇ ਚੁੱਕੀ ਫਿਰਦੇ ਆ ਜਾਂ ਉਹਨਾਂ ਦੀ ਸਰਕਾਰਾਂ ਤੱਕ ਅਪਰੋਚ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਕਹਿਣਾ ਚਾਹੀਦਾ ਵੀ ਇਹ ਪੰਜਾਬ ਪੁਲਿਸ ਦੀ ਭਰਤੀ ਤੇ ਪੰਜਾਬੀ ਦੇ ਅੰਕ ਦਸ, ਕੋਈ ਤੇ ਅਕਲ ਨੂੰ ਹੱਥ ਮਾਰੋ।
ਕੋਈ ਤੇ ਸੋਚੋ, ਵੇਖੋ ਇਹਦੇ 'ਚ ਪੰਜਾਬ ਦੇ ਬੱਚੇ, ਇਹਦਾ ਮਤਲਬ ਤੁਸੀਂ ਸਿੱਧੇ ਸਿੱਧੇ ਦੂਸਰੇ ਥਾਵਾਂ ਦੇ ਲਈ ਦਰਵਾਜ਼ੇ ਖੋਲ੍ਹ ਰਹੇ ਜੇ ਵੀ ਭਰਤੀ ਇੱਥੇ ਹੋਏਗੀ, ਪਰ ਇੱਥੋਂ ਵਾਲਾ ਭਾਵੇਂ ਹੋਵੇ ਨਾ ਹੋਵੇ, ਤੁਸੀਂ ਬਾਹਰ ਵਾਲੇ ਆਓ ਤੇ ਆ ਕੇ ਭਰਤੀ ਹੋ ਜਾਓ। ਇਹਨਾਂ ਚੀਜ਼ਾਂ ਵੱਲ ਕਿਤੇ ਨਾ ਕਿਤੇ ਜਿੱਥੇ ਸਾਡੀ ਅਪਰੋਚ ਆ, ਸਾਨੂੰ ਉਹਨਾਂ ਨੂੰ ਹਲੂਣਾ ਦੇਣਾ ਚਾਹੀਦਾ ਔਰ ਦੱਸਣਾ ਚਾਹੀਦਾ ਵੀ ਇਹ ਚੀਜ਼ਾਂ ਜਿਹੜੀਆਂ ਉਹ ਠੀਕ ਨੇ, ਇਹਨੂੰ ਤੁਹਾਨੂੰ ਠੀਕ ਕਰਨਾ ਚਾਹੀਦਾ ਤਾਂ ਕਿ ਸਾਡੇ ਬੱਚਿਆਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਮਿਲੇ, ਸਾਡੇ ਬੱਚੇ ਵੱਧ ਤੋਂ ਵੱਧ ਜਿਹੜਾ ਹੈ ਐਸੀ ਸਰਵਿਸਿਜ਼ ਦੇ ਵਿੱਚ ਔਰ ਜਿਨ੍ਹਾਂ ਨਾਲ ਸਾਡਾ ਕੱਲ੍ਹ ਨੂੰ ਵਾਹ ਪੈਣਾ, ਉਹ ਬੱਚੇ ਇੱਥੋਂ ਦੇ ਸੁਭਾਅ ਨੂੰ, ਇੱਥੋਂ ਦੀ ਫਿਜ਼ਾ ਨੂੰ, ਇੱਥੋਂ ਦੇ ਰੀਤੀ ਰਿਵਾਜ਼ਾਂ ਨੂੰ, ਇੱਥੋਂ ਦੇ ਲੋਕਾਂ ਦੇ ਰਹਿਣ ਸਹਿਣ ਨੂੰ ਜਾਣਦੇ ਹੋਣ, ਇੱਥੋਂ ਦੀ ਬੋਲੀ ਨੂੰ ਜਾਣਦੇ ਹੋਣ, ਤਾਂ ਕਿ ਉਹ ਕਿਸੇ ਦੇ ਮਸਲੇ ਨੂੰ ਸਹੀ ਢੰਗ ਨਾਲ ਹੱਲ ਕਰ ਲੈਣ। ਐਸੀ ਸਤਿਗੁਰੂ ਕਿਰਪਾ ਕਰਨ ਔਰ ਜਿਨ੍ਹਾਂ ਦੀ ਵੀ ਭਾਈ ਪਹੁੰਚ ਅਪਰੋਚ ਹੈ, ਉਹਨਾਂ ਨੂੰ ਆਪਣੇ ਆਪਣੇ ਜਿਹੜਾ ਹੈ ਉਹ ਤਰੀਕੇ ਵਰਤ ਕੇ ਜਾਂ ਆਪੋ ਆਪਣੇ ਸਾਧਨ ਵਰਤ ਕੇ ਉਹਨਾਂ ਲੋਕਾਂ ਦੇ ਕੰਨਾਂ ਤੱਕ ਇਹ ਗੱਲ ਜਿਹੜੀ ਉਹਨੂੰ ਅਮਲ ਵਿੱਚ, ਕੰਨਾਂ ਵਿੱਚ ਤਾਂ ਹੈ, ਅਮਲ ਵਿੱਚ ਲਿਆਉਣ, ਐਸੀ ਜਿਹੜਾ ਉਹ ਯਤਨ ਹਰੇਕ ਨੂੰ ਕਰਨੇ ਚਾਹੀਦੇ। ਇੰਨੀਆਂ।